ਬਹੁਤ ਗਲਤ ਗੱਲ ਹੈ ਜੀ ਇੱਕਦਮ ਹੀ ਕਿਸੇ ਨੂੰ ਕਹਿ ਦੇਣਾ ਵੀ ਇੱਥੋਂ ਆਪਦਾ ਰਜਗਾਰ ਖਤਮ ਕਰ ਲੋ ਕੋਈ ਇੱਥੇ ਕੋਈ ਟ੍ਰੈਫਿਕ ਜਾਮ ਨਹੀਂ ਹੁੰਦੀ ਉਸ ਲਈ ਇਹ ਕਿਸੇ ਨੂੰ ਤੰਗ ਨਹੀਂ ਕਰਦੇ ਆੜਤੀਆਂ ਨੂੰ ਰਜਗਾਰ ਦਿੰਦੇ ਆ ਕੋਈ ਮਾੜਾ ਕੰਮ ਨਹੀਂ ਕਰਦੇ ਕੋਈ ਨਸ਼ਾ ਨਹੀਂ ਵੇਚਦੇ ਜੀ ਨਸ਼ੇ ਵਾਲੇ ਤਾਂ ਕਬਜ਼ਾ ਕਰੀ ਫਿਰਦੇ ਸੜਕਾਂ ਦੇ ਵਿਚਾਲੇ ਖੜ ਖੜ ਨਸ਼ਾ ਵੇਚਦੇ ਜੀ ਉਹਨਾਂ ਨੂੰ ਰੋਕਿਆ ਨਹੀਂ ਜਾਂਦਾ 3 ਵਜੇ ਉੱਡਦੇ ਆ ਵਿਚਾਰੇ ਸਵੇਰ ਸਾਰਾ ਦਿਨ ਬਿਨਾਂ ਨਾ ਤੇ ਤੋਂ ਤੇ ਮਿਹਨਤ ਕਰਕੇ ਗਰੀਬ ਬੰਦਾ ਆਪਦਾ ਦੋ ਰੋਟੀਆਂ ਵਾਸਤੇ ਪਰਿਵਾਰ ਪਾਲ ਰਿਆ ਇਹਨਾਂ ਨੂੰ ਕਹਿੰਦੇ ਤੁਸੀਂ ਆਪਦਾ ਨੌਕਰੀ ਚੱਕ ਲੋ ਇੱਕ ਤਾਂ ਸਰਕਾਰ ਗਰੀਬ ਬੰਦਿਆਂ ਨੂੰ ਕਹਿ ਰਹੀ ਹੈ ਜੀ ਅਸੀਂ ਤੁਹਾਨੂੰ 1000 ਰੁਪਏ ਮੁਫਤ ਲਾਜ ਦੇਵਾਂਗੇ ਇੱਕ ਪਾਸੇ ਉਹਨਾਂ ਦੇ ਰਜਗਾਰ ਨੂੰ ਉਜਾੜ ਰਿਆ ਇਹ ਤਾਂ ਬਹੁਤ ਗਲਤ ਗੱਲ ਹੈ ਬਹੁਤ ਜ਼ਿਆਦਾ ਹੈ ਜੀ ਹਰ ਇੱਕ ਪਰਿਵਾਰ ਦਾ ਐਨ ਲਾ ਲੋ ਹਰ ਇੱਕ ਘਰ ਚੋਂ 3% ਬੰਦੇ ਸਬਜ਼ੀ ਦਾ ਕੰਮ ਕਰਦੇ ਜੇ ਆਪਾਂ ਇੱਕ ਘਰ ਛੱਡ ਕੇ ਗੱਲ ਕਰੀਏ ਇੱਕ ਘਰ ਦਾ ਬੰਦਾ ਸਬਜ਼ੀ ਫਰੂਟ ਦਾ ਕੰਮ ਕਰਦੇ ਜਿਹਦੇ ਨਾਲ ਹਜ਼ਾਰਾਂ ਤਾੜਤੀਆਂ ਦਾ ਰਜਗਾਰ ਚੱਲਦਾ ਹਜ਼ਾਰਾ ਫੜੀ ਵਾਲਿਆਂ ਦਾ ਗੱਡੀ ਵਾਲਿਆਂ ਦਾ ਟਰਾਂਸਪੋਰਟ ਰਿਕਸ਼ਾ ਵਾਲਿਆਂ ਦਾ ਜੀ ਇੱਕ ਜਾਣੇ ਨਾਲ ਥੋੜੀ ਹੈ ਜੀ ਇਹ ਇਹਨਾਂ ਨਾਲ ਲੱਖਾਂ ਬੰਦਾ ਜੁੜਿਆ ਜੀ ਰੋਜ਼ ਦਾ ਜਿਹੜਾ ਆ ਕੇ ਕੋਈ ਰਿਕਸ਼ਾ ਚਲਾਉਂਦਾ ਕੋਈ ਆ ਕੇ ਉਹਰੇ ਚਾਹ ਵੇਚਦਾ ਜੀ ਕੱਲਾ ਇਹਨਾਂ ਦਾ ਥੋੜੀ ਨ ਰਜਗਾਰ ਹੈ ਜੀ ਚਾਹ ਵਾਲੇ ਦਾ ਦੁੱਧ ਵਾਲੇ ਦਾ ਜੀ ਲਫਾਫੇ ਵਾਲੇ ਦਾ ਦੇਖੋ ਕਿੰਨੇ ਰਜਗਾਰ ਚੱਲਦੇ ਜੀ ਮਾਰਕੀਟ ਕਮੇਟੀ ਵਾਲਿਆਂ ਨੇ ਢਿੱਡ ਵੀ ਇਹੀ ਭਰਦੇ ਜੀ ਜਦੋਂ ਸਾਨੂੰ ਫੀਸ ਦਿੰਦੇ ਅਸੀਂ ਅੱਗੇ ਭਰਦੇ ਜੀ ਤਾਂ ਮਾਰਕੀਟ ਕਮੇਟੀ ਸਰਕਾਰ ਦਾ ਇੱਥੇ ਨਾ ਤਾਂ ਕੋਈ ਪੱਖਾ ਹੈ ਜੀ ਨਾ ਕੋਈ ਕੂਲਰ ਹੈ ਜੀ ਤੁੱਪੇ ਵਹਿ ਕੇ ਫੜੀ ਲਾਂਦੇ ਫੇਰ ਇਹਨਾਂ ਨੂੰ ਕਾਦੇ ਵਾਸਤੇ ਸਰਕਾਰ ਨੂੰ ਕੀ ਦਿੱਕਤ ਹੈ ਵੀ ਇਹਨਾਂ ਦੀਆਂ ਫੜੀਆਂ ਚ ਗਾ ਰਹੇ ਅਸੀਂ ਆਰਟੀਐਸ ਐਸੋਸੀਏਸ਼ਨ ਮੰਡੀ ਫੜੀ ਜੁਨੀਅਰ ਰੇਡੀ ਜੁਨੀਅਨ ਪੂਰਨ ਤੌਰ ਤੇ ਮੰਡੀ ਬਾਜ਼ਾਰ ਬੰਦ ਕਰਨ ਦੀ ਕੋਸ਼ਿਸ਼ ਕਰ ਸਾਰਾ ਬਾਜ਼ਾਰ ਬੰਦ ਕਰਾਵਾਂਗੇ ਸਾਰਾ ਮੰਡੀ ਦਾ ਬੰਦ ਹੋਵੇਗੀ ਹੋਵੇਗੀ ਮਾਰਕ ਕਮੇਟੀ ਦਾ ਤਾਂ ਉਹਨਾਂ ਨੇ ਦੇਦਾ ਮਾਰਕੀਟ ਕਮੇਟੀ ਮੁਰੇ ਦਫ਼ਤਰ ਮੁਰੇ ਜਦੋਂ ਉਹਨਾਂ ਨੂੰ ਫੀਸ ਨਹੀਂ ਜਾਊਗੀ ਸਰਕਾਰ ਆਪ ਹੀ ਪੁੱਛੂਗੀ ਵੀ ਫੀਸ ਕਿਉਂ ਨਹੀਂ ਜਾ ਰਹੀ ਕੀ ਮੰਗ ਕਰਦੇ ਹਾਂ ਮੰਗ ਆਇਆ ਵੀ ਜਿਵੇਂ ਕੰਮ ਚੱਲਦਾ ਚੱਲੀ ਜਾਂਦੋ ਜੀ ਸਰਕਾਰ ਨੇ ਰੋਜ਼ਗਾਰ ਦੇਣਾ ਨਹੀਂ ਜਿਹੜਾ ਹਿੰਨਾ ਕੋਲੇ ਐ ਵੀ ਉਹ ਨਾ ਖੋਇਆ ਜਾਵੇ ਸਰਕਾਰਾਂ ਤੇ ਨਾ ਇੱਕ ਡਰਾਮੇ ਵਾਜੀ ਐ ਕਿਉਂਕਿ ਆਪਾਂ ਨੂੰ ਪਤਾ ਕੋਈ ਅੱਜ ਦੇ ਤਾਂ ਇਹ ਬੈਠੇ ਨਹੀਂ ਇਹ ਬਹੁਤ ਲੰਮੇ ਸਮੇਂ ਤੋਂ ਜਿਨ੍ਹਾਂ ਦੇ ਬੱਚੇ ਵੀ ਇਸ ਰੋਜ਼ਗਾਰ ਤੋਂ ਹੀ ਪੜ ਰਹੇ ਆ ਅੱਜ ਆਪਾਂ ਇਹਨਾਂ ਨੂੰ ਅਜਾੜਦੇ ਆ ਕਿਉਂਕਿ ਇਹ ਇਕੱਲਾ ਬਰਨਾਲੇ ਚ ਨਹੀਂ ਹੋ ਰਿਹਾ ਇਹ ਆਪਾਂ ਹੋਰ ਵੀ ਥਾਵਾਂ ਤੇ ਦੇਖਦੇ ਆ ਜੇ ਸਰਕਾਰ ਕੋਈ ਆਉਂਦੀ ਹੈ ਤਾਂ ਉਹਦਾ ਮਤਲਬ ਮਕਸਦ ਇੱਕੋ ਹੀ ਹੁੰਦਾ ਸਰਕਾਰ ਦਾ ਕਿ ਆਪਾਂ ਰੋਜ਼ਗਾਰ ਦਈਏ ਇਹਨਾਂ ਨੂੰ ਪਰ ਬਾਟਾ ਪਰ ਰੋਜ਼ਗਾਰ ਦੇਣ ਦੇ ਬਜਾਏ ਆਪਾਂ ਰੋਜ਼ਗਾਰ ਖੋ ਰਹੇ ਆ ਕੋਈ ਇੱਥੇ ਕਿਸੇ ਨੂੰ ਪ੍ਰੋਬਲਮ ਨਹੀਂ ਅੱਜ ਇਹ ਪ੍ਰਦਰਸ਼ਨ ਹੈ ਜੀ 2 ਘੰਟੇ ਦਾ ਅਸੀਂ ਇੱਥੇ ਧਰਨਾ ਲਾਇਆ ਹੋਇਆ ਜੇ ਸਰਕਾਰ ਜਾਗੀ ਤਾਂ ਠੀਕ ਹੈ ਨਹੀਂ ਇਹ ਸੰਘਰਸ਼ ਬਹੁਤ ਵੱਡੇ ਪੱਧਰ ਤੇ ਲਿਖਿਆ ਜਾਣਾ ਹੈ ਚਾਹੇ ਸਾਨੂੰ ਸ਼ਹਿਰ ਬੰਦ ਕਰਾਉਣਾ ਪਵੇ ਚਾਹੇ ਸਾਨੂੰ ਪਿੰਡਾਂ ਦੇ ਲੋਕ ਨਾਲ ਲੈ ਕੇ ਇਕੱਲੇ-ਇਕੱਲੇ ਗਲੀ ਕੱਲੇ ਕੱਲੇ ਮੁਹੱਲਾ ਕੱਲੇ ਕੱਲਾ ਜਿਹੜਾ ਸਾਡਾ ਰੋਡ ਆ ਉਹ ਜਾਮ ਕਰਨਾ ਪਵੇ ਅਸੀਂ ਖੜਾਂਗੇ ਇਹਨਾਂ ਦੇ ਨਾਲ ਇਹਨਾਂ ਨਾਲ ਹੀ ਖੜਦੇ ਆ ਇਹਨਾਂ ਨਾਲ ਹੀ ਖੜਦੇ ਰਵਾਂਗੇ ਸੀਤਾ ਜੀ ਐਸਾ ਹਾਲ ਆ ਮਰਨ ਤੱਕਰ ਚੱਲ ਪੰਗੇ ਜੀ ਮਰਨ ਦਰਨ ਤੇ ਇੱਥੇ ਆਪਦਾ ਇੱਕ ਲੈ ਕੇ ਛੱਡ ਲਈ ਠੀਕ ਹੈ ਜੀ ਸਾਡਾ ਹੋਰ ਇੱਥੇ ਕੋਈ ਮਸਲਾ ਨਹੀਂ ਅਸੀਂ ਰੋਟੀ ਕਮਾਉਨੇ ਆ ਬੱਚਿਆਂ ਨੂੰ ਬਾਲਦੇ ਆ ਇਹ ਕੋਈ ਅੱਜ ਦਾ ਨਹੀਂ ਜਦੋਂ ਦੀ ਮੰਡੀ ਆਈ ਉਦੋਂ ਦੀ ਅਸੀਂ ਬਾਤ ਕਰੀਏ ਮੰਡੀ ਤੇ ਆ ਸਾਡਾ ਹੋਰ ਕੋਈ ਮਸਲਾ ਨਹੀਂ ਗਰੀਬ ਤੌਕਾ ਸਾਰਾ ਜੀ ਰੋਟੀ ਰੋਜੀ ਆ ਜੀ ਅੱਜ ਸਾਨੂੰ ਇਹਨਾਂ ਨੇ ਅਲਾਸ਼ਮੈਂਟ ਕਰਤੀ ਮਾਰਕੀਟ ਵਾਲਿਆਂ ਨੇ ਵੀ ਤੜਕੇ ਐਤਵਾਰ ਤਿੱਕਰ ਇਥੋਂ ਚੱਕ ਦੋ ਸਾਰਾ ਕੁਸ ਜਾ ਸਾਨੂੰ ਜਗ੍ਹਾ ਦੇ ਦੋ ਕਿੱਦੇ ਦੇ ਕਹਿੰਦੇ ਸਾਨੂੰ ਜਗ੍ਹਾ ਦਿੰਨੇ ਸਾਨੂੰ ਜੀ ਕੋਈ ਜਗ੍ਹਾ ਨਹੀਂ ਦਿੰਦੇ ਸਾਨੂੰ ਲਾਰੇ ਲਾਈ ਜਾਂਦੇ ਆ ਵੀ ਤੁਹਾਡੀ ਉਧਰ ਬਣਦੀ ਹੈ ਜੀ ਉਧਰ ਬਣਦੀ ਹੈ ਤੇ ਸਾਡਾ ਇਹੀ ਮਸਲਾ ਹੈਗਾ ਜੀ ਵੀ ਅਸੀਂ ਜੇ ਤਾਂ ਸਾਡਾ ਮਸਲਾ ਇਹਨਾਂ ਨੇ ਹੱਲ ਕਰਤਾ ਤਾਂ ਤਾਂ ਬਹੁਤ ਠੀਕ ਹੈ ਨੀ ਤਾਂ ਜੀ ਮਾਰਕੀਟ ਤੇ ਕਮੇਟੀ ਦੇ ਮੂਹਰੇ ਜਾ ਕੇ ਧਰਨਾ ਲਾ ਕੇ ਰੱਖਾਂਗੇ ਪੱਕਾ ਜੀ ਅੱਜ ਵੀ ਤੁਸੀਂ ਧਰਨੇ ਤੇ ਬੈਠੇ ਕਿਉਂ ਇਹ ਧਰਨਾ ਸਾਡਾ 2 ਘੰਟੇ ਸਰ ਸਾਡੀ ਸੰਗਤ ਤੇ ਜਿੰਨੀ ਹੈਗੀ ਇਹਨਾਂ ਨੂੰ ਇਕੱਠਾ ਕਰਿਆ ਚਵਾਦਨੀ ਦਿੱਤੀ ਵੀ ਸਾਡਾ ਕੋਈ ਕਮਜ਼ੋਰ ਨਾ ਸਮਝੋ ਸਾਨੂੰ ਸਾਡੀ ਗੱਲ ਹੋਈ ਜੀ ਅੱਜ ਇਹ ਅਨਾਉਂਸਮੈਂਟ ਕਰਕੇ ਗਏ ਹੋ ਵੀ ਤੁਸੀਂ ਐਤਵਾਰ ਕਰ ਜਿਹੜੀਆਂ ਫੜੀਆਂ ਦਾ ਰੇੜੀਆਂ ਮੰਡੀ ਦੇ ਏਰੀਆ ਚ ਬਾਹਰ ਹੀ ਘੱਲ ਲਓ ਵੀ ਇੱਥੇ ਲੱਗਣ ਨਹੀਂ ਦੇਣੀ ਕਿਉਂਕਿ ਅਸੀਂ ਪਹਿਲਾਂ ਵੀ ਇਹਨਾਂ ਨੇ ਇੱਕ ਵਾਰੀ ਕਰਾਇਆ ਸੀ ਸਾਡੇ ਗਰੀਬਾਂ ਦਾ ਨੁਕਸਾਨ ਹੋਣਾ ਸੀ ਅਸੀਂ ਹਾਈ ਕੋਰਟ 'ਚ ਕੇਸ ਕਰਕੇ ਕੇਸ ਜਿੱਤੇ ਹੋਏ ਆ ਤੇ ਉਸ ਤੋਂ ਬਾਅਦ ਫੇਰ ਇਹਨਾਂ ਨੇ ਅਲਾਉਂਸਮੈਂਟ ਕਰਾਤੀ ਵੀ ਰੀੜੀਆਂ ਫੜੀਆਂ ਕਢਾਣੀਆਂ ਨੇ ਅਸੀਂ ਕਹ ਸਾਨੂੰ ਕੋਈ ਜਗ੍ਹਾ ਬਣਾ ਕੇ ਦਿਓ ਪ੍ਰੋਪਰ ਜਿੱਥੇ ਅਸੀਂ ਬੈਠੀਏ ਜਗ੍ਹਾ ਕੋਈ ਦਿੰਦੇ ਨਹੀਂਗੇ ਅਲਾਉਂਸਮੈਂਟ ਕਰਾਤੀ ਜੀ ਵੀ ਮਤਲਬ ਤੁਸੀਂ ਸਬਜ਼ੀ ਮੰਡੀ ਦੇ ਬਾਹਰ ਚਲੇ ਜਾਓ ਕਿ ਜਿੰਨਾ ਏਰੀਆ ਸਬਜ਼ੀ ਮੰਡੀ ਦਾ ਉਹਦੇ ਚ ਰੀੜੀ ਫੜੀ ਨਹੀਂ ਲਾਣੀ ਰੀੜੀਆਂ ਫੜੀਆਂ ਹੈਗੇ ਸੋਤੂਕ ਤੇ ਜੀ ਬੜੀਆਂ ਪੁਰਾਣੀਆਂ ਲੱਗੀਆਂ ਹੋਈਆਂ ਨੇ ਮੱਤੀ ਰੀੜੀਆਂ ਨੇ ਅਸੀਂ ਨਾ ਤੇ ਉਹ ਡਿਮਾਂਡ ਕਰਦੇ ਆ ਵੀ ਸਾਨੂੰ ਜਾਂਦਾ ਜਗ੍ਹਾ ਬਣਾ ਕੇ ਦੇਓ ਜਗ੍ਹਾ ਇਹਨਾਂ ਨੇ ਕੋਈ ਕੋਈ ਹੈ ਨਹੀਂ ਜੀ ਅਸੀਂ ਮਾਰਕੀਟ ਫੀਸ ਵੀ ਭਰਦੇ ਆ ਸਰਕਾਰ ਨੂੰ ਅਸੀਂ ਦਿਨ ਨਵੇਂ ਆ ਸਾਨੂੰ ਕੋਈ ਸਹੂਲਤ ਨਹੀਂ ਹੈ ਤੇ ਪਾਣੀ ਦੀ ਨਾ ਕੋਈ ਛੱਡ ਦੀ ਨਾ ਕਿਸੇ ਹੋਰ ਚੀਜ਼ ਦੀ ਸਹੂਲਤ ਹੈ ਜਿੱਥੇ ਅਸੀਂ ਬਹਿ ਗਏ ਆਪਣਾ ਪੇਟ ਪਾਲ ਸਕੀ ਆਪਣੇ ਬੱਚੇ ਪਾਲ ਸਕੀ ਕੀ ਮੰਨ ਕਰਦੇ ਹੋ ਮਾਰਕੀਟ ਕਮੇਟੀ ਤੋਂ ਅਸੀਂ ਕਹਿੰਨੇ ਸਾਨੂੰ ਜਾਂ ਜਗ੍ਹਾ ਬਣਾ ਕੇ ਦੇਓ ਸਰਜੀ ਮੰਡੀ ਚ ਕਿਉਂਕਿ ਅਸੀਂ ਵੀ ਫੀਸ ਭਰਦੇ ਆ ਸਾਥ ਹੀ ਆਰਤੀ ਇਕੱਠੇ ਕਰਕੇ ਫੀਸ ਭਰਦੇ ਨੇ ਹੋਰ ਇਹ ਤੇ ਸਾਨੂੰ ਅੱਜ ਆਰਤੀ ਐਸੋਸੀਏਸ਼ਨ ਦੇ ਪ੍ਰਧਾਨ ਪ੍ਰਦੀਪ ਕੁਮਾਰ ਜੀ ਸ਼ਰਮਾ ਉਹਨਾਂ ਦਾ ਵੀ ਸਾਨੂੰ ਐ ਸਮਰਥਨ ਮਿਲਿਆ ਸੀ ਜਿਹਦੇ ਵਜ੍ਹਾ ਹੜਤਾਲ ਕਰਨੀ ਵੀ ਤੁਹਾਡੇ ਨਾਲ ਆ ਕੁਝ ਦੱਸਣੇ ਆ ਸਰ ਅਸੀਂ ਜਦੋਂ ਇੱਥੇ ਦੇ ਬਨਾਲਾ ਨਵੀਂ ਸਬਜ਼ੀ ਮੰਡੀ ਇੱਥੇ ਆਈ ਹੈ ਅਸੀਂ ਉਸ ਟਾਈਮ ਤੋਂ ਹੀ ਇੱਥੇ ਆਪਦੇ ਰੋਜ਼ਗਾਰ ਕਰਕੇ ਆਪਦੇ ਬੱਚਿਆਂ ਨੂੰ ਪੇਟ ਪਾਲ ਬੱਚਿਆਂ ਦਾ ਪੇਟ ਪਾਲ ਰਹੇ ਆ ਤੇ ਅਸੀਂ ਸਾਨੂੰ ਨਜਾਇਜ਼ ਇੱਥੇ ਦਾ ਜਿਹੜਾ ਪ੍ਰਸ਼ਾਸਨ ਆ ਉਹ ਤੰਗ ਕਰਦਾ ਤੇ ਅਸੀਂ ਬਲਕੇ ਹਾਈ ਕੋਰਟ ਦੇ ਵੀ ਰਿਟ ਵੀ ਪਾਈ ਸੀ ਉਹਦੇ ਵਿੱਚ ਅਸੀਂ ਸਟੇ ਜਿੱਤੀ ਸੀ ਸਟੇ ਹੋਈ ਸੀ ਅਸਲ ਉਹ ਤੋਂ ਦੇ ਅਸੀਂ ਉਸੇ ਤਰੀਕੇ ਬੈਠੇ ਸੀ ਕੋਈ ਹੋ ਨਹੀਂ ਹੋਇਆ ਲੇਕਿਨ ਅੱਜ ਫੇਰ ਪ੍ਰਸ਼ਾਸਨ ਨੇ ਦੁਬਾਰਾ ਫੇਰ ਅਨਾਉਂਸਮੈਂਟ ਕਰਾਈਆ ਕਿ ਮਤਲਬ ਕਿ ਵੀ ਇੱਥੇ ਸਬਜ਼ੀ ਮੰਡੀ ਦੇ ਏਰੀਆ ਦੇ ਏਰੀਆ ਦੇ ਵਿੱਚ ਹੀ ਕੋਈ ਵੀ ਫੜੀ ਤੇ ਰਿਹੜੀ ਨਹੀਂ ਨਹੀਂ ਲੱਗੂਗੀ ਵੀ ਦੱਸੋ ਜਿਹੜਾ ਜਿਹੜਾ 4-500 ਇਸਲਾ ਪਰਿਵਾਰ ਹੈ ਉਹ ਉਹ ਕਿੱਥੇ ਜਾਊਗਾ ਕਿੱਥੋਂ ਕਿਵੇਂ ਰੋਟੀ ਰੋਜੀ ਕਮਾਊਗਾ ਜਦ ਕਿ ਅਸੀਂ ਅਸੀਂ ਸਰਕਾਰ ਨੂੰ 5% ਅਸੀਂ ਮਾਰਕੀਟ ਫੀਸ ਭਰਦੇ ਆ ਜਿਹੜੇ ਕਿ ਅਸੀਂ ਡੇਲੀ ਲੱਗਦੇ ਅਸੀਂ ਆਪਣੇ ਆੜਦੇ ਥਰੂ ਅਸੀਂ ਭਰਦੇ ਆ ਫੀਸ ਜਦੋਂ ਅਸੀਂ ਆਮਦਨ ਦਿੰਦੇ ਆ ਸਰਕਾਰ ਨੂੰ ਤਾਂ ਸਾਨੂੰ ਅਜਾੜਾ ਕਿਉਂ ਕਰਿਆ ਜਾਂਦਾ ਹੈਗਾ ਕਿੰਨੇ ਪਰਿਵਾਰ ਨੇ ਕਿੰਨੇ ਰੇੜੀਆਂ ਨੇ ਇੱਥੇ ਘਟੋ ਘਾਟੀ 50 60 ਰੇੜੀਆਂ ਲੱਗਦੀਆਂ ਨੇ ਤੇ 2250 ਫੜੀ ਲੱਗਦੀ ਆ ਦੱਸੋ ਇਹ ਐਨੇ ਪਰਿਵਾਰ ਇੱਥੇ ਅਸੀਂ ਅਸੀਂ ਆਪਣੇ ਬੱਚਿਆਂ ਨੂੰ ਪਾਲਦੇ ਆ ਬੱਚਿਆਂ ਦਾ ਪਾਲ ਪੋਸਲ ਕਰ ਰਹੇ ਆ ਤਾਂ ਅਸੀਂ ਮਤਲਬ ਕਿ ਕਿੱਥੇ ਜਾਈਏ ਔਰ ਕਿੱਥੇ ਕਿੱਥੋਂ ਓਟੀ ਔਰ ਉਹ ਹੀ ਕਮਾਵਾਂਗੇ ਅਸੀਂ ਸਰਕਾਰ ਨੂੰ ਇਹ ਵੀ ਕਹਿ ਤੋ ਬੇਨਤੀ ਕਰੀ ਆ ਵੀ ਸਾਨੂੰ ਕੋਈ ਠੁੱਕ ਵੀ ਜਗ੍ਹਾ ਦੇ ਦਿਓ ਅਗਰ ਸਾਡੀ ਮੰਗ ਨਹੀਂ ਮੰਨ ਲਿਆ ਦਿੱਤਾ ਅਸੀਂ ਇੱਥੇ ਹੜਤਾਲ ਕਰਾਂਗੇ ਔਰ ਪੂਰੀ ਮੰਡੀ ਅਸੀਂ ਬੰਦ ਕਰਾਵਾਂਗੇ ਜਿਹੜਾ ਇਹਨਾਂ ਨੂੰ ਅਸੀਂ ਜਾਰੀ ਕੀਤਾ ਸਾਨੂੰ ਹਦਾਇਤ ਆਈ ਹੈ ਮੁਖ ਦਫ਼ਤਰ ਵੱਲੋਂ ਵੀ ਜਿਹੜੀਆਂ ਨਜਾਇਜ਼ ਤੌਰ ਤੇ ਰਹਿੜੀਆਂ ਫੜੀਆਂ ਮੰਡੀ 'ਚ ਲੱਗ ਰਹੀਆਂ ਉਹਨਾਂ ਨੂੰ ਹਟਾਇਆ ਜਾਵੇ ਉਦੇ ਤਹਿਤ ਅਸੀਂ ਪਹਿਲਾਂ ਇੱਥੇ ਕਹਿੰਦਾ ਖੋਖੇ ਵੀ ਲੱਗੇ ਹੋਏ ਸੀ ਉਹ ਵੀ ਚੱਕ ਕੇ ਅਸੀਂ ਸਾਰੇ ਬਾੜਤੀਆਂ ਨੇ ਜਿਹੜੇ ਪਾਏ ਸੀ ਉਹ ਚੱਕ ਕੇ ਸਾਰੇ ਉੱਥੇ ਸ਼ੈੱਡ ਬਣਾ ਰਹੇ ਹਾਂ ਵੀ ਬਾੜਤੀਆਂ ਨੂੰ ਪ੍ਰੋਪਰ ਕਮੋਡੀਟ ਕੀਤਾ ਜਾ ਸਕੇ ਕਿਉਂਕਿ ਇਹ ਆਪਣੀ ਜਿਹੜੀ ਹੈਗੀ ਆ ਜਿਹੜੀ ਪਰਚੂਨ ਵਾਲੀ ਸਬਜ਼ੀ ਮੰਡੀ ਨਹੀਂ ਇੱਥੇ ਸਾਡਾ ਮਤਲਬ ਜਿਹੜਾ ਹੈਗਾ ਕੰਮ ਇਹ ਹੋਲ ਸੇਲ ਵਾਲਾ ਕੰਮ ਹੈਗਾ ਠੀਕ ਹੈ ਨਾ ਵੀ ਪਰਚੂਨ ਵਾਲੀਆਂ ਸਬਜ਼ੀ ਮੰਡੀਆਂ ਲਈ ਅਸੀਂ ਸਾਡਾ ਵੱਖਰੇ ਤੌਰ ਤੇ ਚੱਲ ਰਿਹਾ ਹੈ ਜੇ ਦੋਸੀ ਉਹਦਾ ਸ਼ੈੱਡ ਵਗੈਰਾ ਆਪਵਾ ਦੇਾਂਗੇ ਉਹ ਦੋਨਾਂ ਨੂੰ ਕਮੋਡੀਟ ਉੱਥੇ ਕੀ ਕਰ ਦਿੱਤਾ ਜਾਊਗਾ ਉਹ ਤਾਂ ਇਹਨਾਂ ਨੂੰ ਟਾਈਮ ਦਿੱਤਾ ਸੀ ਤਾਂ ਹੀ ਸੰਡੇ ਤੱਕ ਦਾ ਵੀ ਆਪਣਾ ਤੁਸੀਂ ਉਦੋਂ ਤੱਕ ਵੀ ਕਲੀਅਰ ਕਰ ਲਓ ਸਹੀ ਜਗ੍ਹਾ ਉਹਨਾਂ ਨੂੰ ਉਹ ਉਹਨਾਂ ਨੂੰ ਮੈਂ ਕਿਹਾ ਵੀ ਆ ਕੇ ਮਿਲ ਲੈਣਾ ਉਹਨਾਂ ਨੂੰ ਆਪਾਂ ਅਸੀਂ ਕੋਈ ਨਾ ਕੋਈ ਜ਼ਰੂਰ ਰਾਹ ਪਾਵਾਂਗੇ ਕਿਉਂਕਿ ਅਸੀਂ ਪੂਰੀ ਸਾਡੀ ਕੋਸ਼ਿਸ਼ ਹੈ ਵੀ ਇੱਥੇ ਪ੍ਰੋਪਰ ਸ਼ੈੱਡ ਬਣਾ ਕੇ ਕਿਉਂਕਿ ਪਹਿਲਾਂ ਇਹਨਾਂ ਤੋਂ ਜਿਹੜੀਆਂ ਸਾਰੀਆਂ ਮੰਡੀਆਂ ਦੇ ਵਿੱਚ ਇਹਨਾਂ ਤੋਂ ਯੂਜ਼ਰ ਚਾਰजेस ਵਸੂਲ ਕੀਤੇ ਜਾ ਰਹੇ ਆ ਇੱਥੇ ਅਸੀਂ ਇਹਨਾਂ ਤੋਂ ਯੂਜ਼ਰ ਚਾਰजेस ਵੀ ਸਾਨੂੰ ਦੇਣ ਤੋਂ ਮੁਨਕਰ ਸੀਗੇ ਵੀ ਅਸੀਂ ਨਹੀਂ ਦੇਣੇ ਠੀਕ ਹੈ ਨਾ ਤੇ ਬਾਕੀ ਅਸੀਂ ਪ੍ਰੋਪਰ ਸ਼ੈੱਡ ਵਗੈਰਾ ਦੀ ਇਹਨਾਂ ਦੀ ਡਿਮਾਂਡ ਸੀਗੀ ਉਹ ਅਸੀਂ ਕ੍ਰੀਏਟ ਕਰਾ ਕੇ ਉਦੋਂ ਫਿਰ ਇਹਨਾਂ ਨੂੰ ਕਮੋਡੀਏਟ ਕਰਾਂਗੇ ਹਾਂਜੀ ਜੀ ਅਸੀਂ ਇਹਨਾਂ ਨੂੰ ਅਲਟੀਮੇਟਮ ਦਿੱਤਾ ਜੇ ਕੋਈ ਨਹੀਂ ਇਹਨਾਂ ਨੂੰ ਬੁਲਾ ਕੇ ਵੀ ਇੱਕ ਵਾਰੀ ਇਹਨਾਂ ਨਾਲ ਗੱਲ ਕਰ ਲਾਂਗੇ ਜੇ ਕੋਈ ਹੋਰ ਹੱਲ ਨਿਕਲਦਾ ਹੋਇਆ ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ